ਸ਼ਾਨਤ mate ਜਿੰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਮੰਗਾਨੀ ਮੰਡੀ ਮੁਰਦਾਬਾਦ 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 ਪੰਜਾਬ ਨੂੰ ਲੁੱਟ ਕੇ ਖਾ ਗਈ ਮੁਰਦਾਬਾਦ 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 ਡੀਐਸਟੀ ਪੰਜਾਬ ਹਾਏ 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 ਡੀਐਸਟੀ ਪੰਜਾਬ ਹਾਏ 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 ਮਾੜਾ ਬਦੀਰੇ ਵਾਲਾ ਰੁਈਏ ਵਾਲਾ ਮੰਤ ਡੀਐਸਟੀ ਮੁਰਦਾਬਾਦ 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 ਮਾੜਾ ਮਰਦਾਬਾਦ ਮਰਦਾਬਾਦ ਸੰਜੀ ਐਕਸ਼ਨ ਕਮੇਟੀ ਜਿੰਦਾਬਾਦ ਉਹ ਫਿਰ ਇਹੀ ਆ ਕਿ ਇਕੱਠੇ ਹੋ ਕੇ ਜਿਹੜੀ ਸਰਕਾਰ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੀ ਆ ਹੁਣ ਜਿਹੜੀ ਆਪਣੇ ਆਪ ਨੂੰ ਕੇਂਦਰੀ ਸਿਕਮਾ ਗਰੀਬ ਜਿਹੜੀ ਗਰੀਬੀ ਦਾ ਵਿੱਚੋਂ ਉੱਠੀ ਆ ਤੇ ਆਮ ਆਦਮੀ ਆ ਸੀ ਸੂਬਾ ਜਨਰਲ ਸਕੱਤਰ ਪੰਜਾਬ ਰੋਡਵੇ ਕਾਰਮਚਾਰੀ ਦਾ ਜਿਹੜੀ ਅੱਜ ਤੁਸੀਂ ਗੇਟ ਰੈਲੀ ਕੀਤੀ ਉਹਦਾ ਕਾਰਨ ਕੀ ਆ ਗੇਟ ਰੈਲੀ ਦਾ ਕਾਰਨ ਸਾਡਾ ਜੀ ਸਭ ਤੋਂ ਮੇਨ ਦਾ ਜਿਹੜਾ ਸਾਡਾ ਪੰਜਾਬ ਸਰਕਾਰ ਨੇ ਜਿਹੜਾ ਡਾਇਰੈਕਟਰ ਸਕੇ ਟ੍ਰਾਂਸਪੋਰਟ ਲਾਇਆ ਹੋਇਆ ਵਾ ਵੀਰਾਂ ਰਵਈਆ ਐਕਸ਼ਨ ਕਮੇਟੀ ਮੁਲਾਜ਼ਮਾਂ ਬਰਤੀ ਇੰਨਾ ਕ ਮਾੜਾ ਤੇ ਸ਼ਰਮਨਾਕ ਆ ਜੋ ਕਿ ਬਿਆਨ ਨਹੀਂ ਕੀਤਾ ਜਾ ਸਕਦਾ ਐਕਸ਼ਨ ਕਮੇਟੀਆਂ ਜਥੇਬੰਦੀਆਂ ਉਹਨੂੰ ਮਿਲਣ ਜਾਂਦੀਆਂ ਵਾ ਉਹ ਮੀਟਿੰਗ ਵਿਚਾਲੇ ਸਾਡੇ ਕਿ ਉੱਠ ਖੜਦਾ ਵਾ ਵਰਕਰਾਂ ਦੇ ਪਰਚੇ ਤੱਕ ਕਰਾਉਣ ਦੀ ਉਹ ਧਮਕੀ ਦਿੰਦਾ ਵਾ ਅਸੀਂ ਸਰਕਾਰ ਨੂੰ ਕਹਿੰਦੇ ਹਾਂ ਸਾਨੂੰ ਇਹੋ ਜਿਹਾ ਨਖਿੱਧ ਤੇ ਜਿਹੜਾ ਬੇਸ਼ਰਮ ਡਾਇਰੈਕਟਰ ਆ ਉਹ ਨਹੀਂ ਚਾਹੀਦਾ ਸਾਨੂੰ ਇਹੋ ਜਿਹੇ ਡਾਇਰੈਕਟਰ ਦੀ ਕੋਈ ਜ਼ਰੂਰਤ ਨਹੀਂ ਸਾਡਾ ਜਿਹੜਾ ਡਾਇਰੈਕਟਰ ਸਾਡਾ ਤੁਰੰਤ ਬਦਲਿਆ ਜਾ ਨੰਬਰ 2 ਤੇ ਜਿਹੜੀ ਗੇਟ ਰੈਲੀ ਕਰਨ ਦਾ ਮੇਨ ਕਾਰਨ ਆ ਜਿਹੜੇ ਸਾਡੇ ਮਾਨ ਸਾਹਿਬ ਵੋਟਾਂ ਚੋਂਨ ਤੋਂ ਪਹਿਲਾਂ ਹਰਾ ਪੈਨ ਹੱਥੀ ਰੱਖਦੇ ਹੁੰਦੇ ਸੀ ਵੀ ਜਿੱਥੇ ਮਰਜੀ ਕਿ ਸਵਾਲੋ ਤੇ ਉਹ ਮੇਰੇ ਖਿਆਲ ਚ ਉਹਨਾਂ ਦਾ ਗਮਾਚ ਗਿਆ ਹਰਾ ਪੈਨ ਕਿਤੇ ਵੀ ਜਿਹੜਾ ਸਾਡੇ ਮੁਲਾਜ਼ਮਾਂ ਦੀਆਂ ਮੰਗਾਂ ਤੇ ਚੱਲ ਨਹੀਂ ਰਿਹਾਗਾ ਨਾ ਤਾਂ ਉਹ ਕੋਈ ਪ੍ਰੋਮੋਸ਼ਨ ਹੋਵੇ ਉਧਰ ਨੂੰ ਨਾ ਸਾਡੀਆਂ ਤਨਖਾਹਾਂ ਸੰਬੰਧੀ ਕਿਸੇ ਵੀ ਸਬੰਧ ਦੇ ਵਿੱਚ ਤੇ ਨਾ ਮਹਿਕਮੇ ਨੂੰ ਬਚਾਉਣ ਦੇ ਲਈ ਮਹਿਕਮੇ ਦੇ ਵਿੱਚ ਘਟੋ ਘੱਟ ਜਿਹੜਾ ਸਾਡਾ 24 7 ਬੱਸ ਦਾ ਫਲੀਟ ਸੀਗਾ ਉਹ ਹੁਣ ਇਸ ਵਕਤ ਘਟ ਕੇ 1600 ਤੇ ਆ ਗਿਆ ਉਹ 1600 ਦੇ ਵਿੱਚੋਂ ਵੀ ਸਟਾਫ ਦੇ ਕਾਰਨ ਜਾਂ ਸਫੇਰਪਾੜ ਦੇ ਕਾਰਨ 3 350 ਬਸ ਸਾਡੀ ਵਰਕਸ਼ਾਪ ਵਿੱਚ ਖੜੀ ਰਹਿੰਦੀ ਆ ਤੇ ਰਜਾਨਾ ਦਾ ਬੱਸਾਂ ਘਟ ਹੋਣ ਕਾਰਨ 1.5 ਲੱਖ ਕਿਲੋਮੀਟਰ ਜਿਹੜਾ ਸਾਡਾ ਰੋਡਵੇ ਦਾ ਮੈਸ ਹੋ ਰਿਹਾ ਜਿਹਦਾ ਅਸੀਂ ਐਸਆਰਡੀ ਭਰ ਰਹੇ ਹਾਂ ਬਕਾਇਦਾ ਤੇ ਉਹਦਾ ਲਾਭ ਜਿਹੜਾ ਪ੍ਰਾਈਵੇਟ ਕੰਪਨੀਆਂ ਚੱਕ ਰਹੀਆਂ ਜਿਹੜੇ ਮਾਨ ਸਾਹਿਬ ਕਹਿੰਦੇ ਸੀ ਪ੍ਰਾਈਵੇਟ ਟਰਾਂਸਪੋਰਟ ਮਾਫੀਆ ਮੈਂ ਖਤਮ ਕਰ ਦੂੰਗਾ ਪਰ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਪ੍ਰਾਈਵੇਟ ਮਾਫੀਆ ਦਣ ਦੁਗਣੀ ਦੇ ਰਾਜ ਚੌਗਣੀ ਤਰੱਕੀ ਕਰਕੇ ਅੱਗੇ ਵੱਧ ਰਿਹਾ ਜਿਹਦੇ ਨਾਲ ਰੋਡਵੇ ਨੂੰ ਜਿਹੜਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਰਿਹਾ ਬਾਈ ਠੀਕ ਚਲੋ ਆਮ ਸਰਵਿੰਦਰ ਕੁਮਾਰ ਹਾਂਜੀ ਪੰਜਾਬ ਰੋਡਵੇ ਸ਼ਰੂਰ ਕਾਸਮ ਪ੍ਰਾਈਜਨਿੰਗ ਦਾ ਮੈਂ ਚੇਅਰਮੈਨ ਜਿਹੜੀ ਅੱਜ ਦੀ ਗ੍ਰੇਟ ਮੀਟਿੰਗ ਆ ਇਹ ਪੰਜਾਬ ਰੋਡਵੇ ਚ ਐਕਸ਼ਨ ਕਮੇਟੀ ਦੇ ਸਾਂਝੇ ਸੱਦੇ ਤੇ ਜਿਹੜੀ ਅੱਜ ਕੀਤੀ ਜਾ ਰਹੀ ਆ ਸਭ ਤੋਂ ਪਹਿਲਾਂ ਤਾਂ ਪੰਜਾਬ ਰੋਡਵੇ ਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਬਹੁਤ ਸਾਰੀਆਂ ਲੰਬੇ ਸਮੇਂ ਤੋਂ ਜਿਹੜੀਆਂ ਪ੍ਰੋਮੋਸ਼ਨਾਂ ਸੀ ਉਹ ਨਹੀਂ ਹੋ ਰਹੀਆਂ ਇੱਕ ਸਾਡੀਆਂ ਜਿਹੜੀਆਂ ਰੋਡਵੇ ਦੇ ਬਜਟ ਵਿੱਚ ਪੈਸੇ ਰੱਖ ਕੇ ਬੱਸਾਂ ਨਹੀਂ ਪਾਈ ਜਾ ਰਹੀ ਪਾਈਆਂ ਜਾ ਰਹੀਆਂ ਠੀਕ ਹੈ ਉਹਦੇ ਪ੍ਰਤੀ ਅਸੀਂ ਸਰਕਾਰ ਤੇ ਆਪਣਾ ਪੂਰਾ ਜੋਰ ਨਾਲ ਜੋਰ ਲਾ ਰਹੇ ਆ ਤੇ ਜਿਹੜੀਆਂ ਬੱਸਾਂ ਜਿਹੜੀਆਂ ਬਜਟ ਵਿੱਚ ਰੱਖ ਕੇ ਬੱਸਾਂ ਰੋਡਵੇ ਦੇ ਵਿੱਚ ਪਾਈਆਂ ਜਾਣ ਬਾਕੀ ਇਹ ਵੀ ਜਿਹੜੀਆਂ 571 ਬੱਸਾਂ ਕਰਜ਼ਾਮੁਕ ਹੋਈਆਂ ਆ ਅਸੀਂ ਕਹਿੰਦੇ ਆ ਵੀ ਉਹਨਾਂ ਨੂੰ ਸਮੇਤ ਸਟਾਫ ਰੋਡਵੇ ਦੇ ਵਿੱਚ ਮਰਜ ਕੀਤਾ ਜਾਵੇ ਬਾਕੀ ਅਸੀਂ ਤੁਹਾਡੇ ਸਾਹਮਣੇ ਇਹ ਇਹ ਵੀ ਗੱਲ ਦੱਸਣੀ ਚਾਹੁੰਦੇ ਆ ਜਿਹੜਾ ਸਾਡਾ ਡਾਇਰੈਕਟਰ ਸਟੇਟ ਟਰਾਂਸਪੋਰਟ ਸ਼੍ਰੀ ਜਗਜੀਤ ਗੁਪਤਾ ਆਈਏ ਸਬਸਰਾ ਉਹਨਾਂ ਜਿਹੜਾ ਬਦੀਰਾ ਉਹ ਸਾਡੀ ਸਾਂਝੀ ਐਕਸ਼ਨ ਕਮੇਟੀ ਦੇ ਪ੍ਰਤੀ ਬਹੁਤ ਨਿੰਦਣਯੋਗ ਤੇ ਘਟਿਆ ਆ ਅਸੀਂ ਉਹਦੀ ਜਿੰਨੀ ਵੀ ਨਿੰਦਾ ਕਰ ਸਕਦੇ ਆ ਉਨੀ ਕਰਦੇ ਆ ਅਤੇ ਸਰਕਾਰ ਕੋਲੋਂ ਇਹ ਵੀ ਮੰਗ ਕਰਦੇ ਆ ਕਿ ਜਿਹੜਾ ਡਾਇਰੈਕਟਰ ਸਟੇਟ ਟਰਾਂਸਫਰਡ ਆ ਉਨਤ ਤੁਰੰਤ ਇੱਥੋਂ ਬਦਲਿਆ ਜਾਵੇ ਤਾਂ ਜੋ ਕਿ ਜਿਹੜਾ ਕੋਈ ਚੰਗਾ ਡਾਇਰੈਕਟਰ ਜਿਹੜਾ ਤਾਲਮੇਲ ਨਾਲ ਚੱਲਣ ਵਾਲਾ ਡਾਇਰੈਕਟਰ ਹੋਵੇ ਜਥੇਬੰਦੀਆਂ ਦੇ ਤਾਲਮੇਲ ਨਾਲ ਚੱਲਣ ਵਾਲਾ ਹੋਵੇ ਵਰਕਰਾਂ ਦੇ ਤਾਲਮੇਲ ਨਾਲ ਵਰਕਰਾਂ ਦੀ ਗੱਲ ਸੁਣਨ ਵਾਲਾ ਹੋਵੇ ਉਹ ਡਾਇਰੈਕਟਰ ਕੋਈ ਚੰਗਾ ਜਿਹੜਾ ਉਹ ਮਹਿਕਮੇ ਨੂੰ ਲੱਗਦਾ ਕੋਈ ਹੋਰ ਲਾਇਆ ਜਾਵੇ ਪਰ ਇਸ ਡਾਇਰੈਕਟਰ ਨੂੰ ਤੁਰੰਤ ਇੱਥੋਂ ਬਦਲਿਆ ਜਾਵੇ ਬਾਕੀ ਅਸੀਂ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ 66 ਮਹੀਨਿਆਂ ਦਾ ਪੇ ਕਮਿਸ਼ਨ ਦਾ ਬਕਾਇਆ ਮਾਣਯੋਗ ਸਾਡੇ ਬਹੁਤ ਸਾਰੇ ਸਾਥੀ ਮਾਣਯੋਗ ਹਾਈ ਕੋਰਟ ਚ ਗਏ ਆ ਮਾਨਜੋਗ ਅਦਾਲਤ ਨੇ ਜਿਹੜਾ ਫੈਸਲਾ ਲਗਭਗ ਇਹ ਗੱਲ ਕਹਿ ਦਿੱਤੀ ਆ ਕਿ ਵਰਕਰਾਂ ਨੂੰ ਜਿਹੜਾ ਉਹ ਪੈਸਾ ਦਿੱਤਾ ਜਾਵੇ ਬਾਕੀ ਸਾਰਾ ਤਰੀਕ ਸਾਡੀ ਪਈ ਆ 18 18 12 2024 ਉਹ ਦੇਖੋ ਮਾਨਜੋਗ ਅਦਾਲਤ ਉਸ ਤੇ ਕੀ ਫੈਸਲਾ ਲੈਂਦੀ ਆ ਸਾਨੂੰ ਆਸ ਆ ਕਿ ਅਦਾਲਤ ਸਾਡਾ ਅਦਾਲਤ ਮਾਨਜੋਗ ਅਦਾਲਤ ਜਿਹੜੀ ਆ ਉਹ ਵਰਕਰਾਂ ਦੇ ਹੱਕ ਵਿੱਚ ਫੈਸਲਾ ਦੇਵੇਗੀ ਬਾਕੀ ਗੱਲਾਂ ਰਹੀਆਂ ਰੋਡਵੇ ਦੇ ਵਿੱਚ ਬਹੁਤ ਸਾਰਾ ਭ੍ਰਿਸ਼ਟਾਚਾਰ ਚੱਲ ਰਿਹਾ ਸਾਡੀ ਮੰਗ ਆ ਸਰਕਾਰ ਕੋਲੋਂ ਕੋਈ ਜਿਹੜਾ ਭ੍ਰਿਸ਼ਟਾਚਾਰ ਆ ਉਹ ਵੀ ਬੰਦ ਕੀਤਾ ਜਾਵੇ ਜਿਹੜਾ ਟਰਾਂਸਪੋਰਟ ਮਾਫੀਆ ਚੱਲ ਰਿਹਾ ਪੰਜਾਬ ਰੋਡਵੇ ਦੇ ਅੰਦਰ ਉਹ ਟਰਾਂਸਪੋਰਟ ਮਾਫੀਆ ਜਿਹੜਾ ਬੰਦ ਕੀਤਾ ਜਾਵੇ ਜਿਵੇਂ ਕਿ ਜਲੰਧਰ ਤੋਂ ਅੰਮ੍ਰਿਤਸਰ ਰੂਟ ਤੇ ਪਿਆਰ বাস ਚੱਲਦੀ ਆ ਹਰ 20 ਮਿੰਟ ਦੀ ਸਰਵਿਸ ਆ ਕੋਈ ਉਹਨਾਂ ਦਾ ਟਾਈਮ ਨਹੀਂ ਕੋਈ ਉਹਨਾਂ ਦਾ ਕਿਤੇ ਵੀ ਉਹਨਾਂ ਦਾ ਕੋਈ ਟਾਈਮ ਨਹੀਂ ਪਰ ਅਸੀਂ ਤੁਹਾਨੂੰ ਤੁਹਾਡੇ ਚੈਨਲ ਰਾਹੀਂ ਇਹ ਦੱਸਣਾ ਚਾਹੁੰਦੇ ਆ ਕਿ ਸਾਨੂੰ ਪਰੋਸੇ ਜੋ ਖਸੂਤਰਾ ਦੇ ਵੀ ਪਤਾ ਲੱਗਾ ਕਿ ਜਿਹੜੇ ਰਾਹ ਦੇ ਵਿੱਚ ਦੋ ਟੋਲ ਪਲਾਜ਼ੇ ਆਉਂਦੇ ਉੱਥੇ ਵੀ ਉਹਨਾਂ ਦੀ ਪਰਚੀ ਨਹੀਂ ਹੁੰਦੀ ਕਿਉਂਕਿ ਕਾਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਨਕੁਆਰੀ ਖੋਲੇ ਤੇ ਇਹ ਹੋਵੇ ਜੀ ਇਹ ਤਾਂ ਟਰਾਂਸਪੋਰਟ ਜਿਹੜੀ ਚੱਲਦੀ ਨਹੀਂ ਪਤਾ ਹਾਂ ਜੀ ਤੁਹਾਨੂੰ ਕੀ ਲੱਗਦਾ ਸੈਟਿੰਗ ਹੈ ਉੱਥੇ ਕਿਸੇ ਦੀ ਇਹ ਬਿਲਕੁਲ ਤੁਹਾਡੀ ਗੱਲ ਅਸੀਂ ਉਹਨਾਂ ਨੂੰ ਕਹਿੰਨੇ ਆ ਉਹ ਜਿੰਨੀਆਂ ਇਹਨਾਂ ਦੀਆਂ ਬੱਸਾਂ ਜਾਂਦੀਆਂ ਹੋਣਗੀਆਂ ਜੋ ਆਮ ਬੱਸਾਂ ਉਹਨਾਂ ਨੂੰ ਟੂਲ ਪਲੇਆ ਦਿੰਦੀਆਂ ਉਹਦੇ ਹਿਸਾਬ ਨਾਲ ਹੋ ਸਕਦਾ ਸ਼ਾਮਾਂ ਨੂੰ ਉਹਨਾਂ ਨੂੰ ਉਹ ਪੈਸਾ ਜਰੂਰ ਦਿੰਦੇ ਹੋਣ ਪਰ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਜਿਹੜੀ ਪਿਆਰ ਬੱਸਾਂ ਉਹ ਤੁਰੰਤ ਬੰਦ ਹੋਣੇ ਚਾਹੀਦੀ ਆ ਪਿਛਲੇ ਲਗਭਗ 8 ਸਾਲ ਤੋਂ ਨਿਰਵਿਘਨ ਚੱਲ ਰਹੀ ਆ ਸਰਕਾਰ ਨੂੰ ਚੂਨਾ ਲਾ ਰਹੀ ਆ ਪਹਿਲਾਂ ਤੇ ਕਾਂਗਰਸ ਦੀ ਸਰਕਾਰ ਸੀ ਚਲੋ ਚੱਲਦੀ ਸੀ ਪਰ ਹੁਣ ਤੇ ਆਮ ਆਦਮੀ ਪਾਰਟੀ ਸਰਕਾਰ ਹੈ ਆਮ ਆਦਮੀ ਪਾਰਟੀ ਸਰਕਾਰ ਇਹ ਕਹਿੰਦੀ ਕਿ ਅਸੀਂ ਜਿਹੜੀ ਸਪੈਸ਼ਲ ਆਪਰੇਸ਼ਨਾਂ ਨਹੀਂ ਚੱਲਣ ਦੇਵਾਂਗੇ ਅਸੀਂ ਜਿਹੜਾ ਸਾਫ਼ ਸੁਥਰਾ ਪ੍ਰਸ਼ਾਸਨ ਦੇਵਾਂਗੇ ਪਰ ਅਸੀਂ ਇਹ ਕਹਿੰਨੇ ਆ ਆਮ ਆਦਮੀ ਪਾਰਟੀ ਸਰਕਾਰ ਤੇ ਇੱਕ ਕਲੰਕ ਵਾਲਾ ੱੱੱਬਾ ਆ ਇਹ ਇਹ ਸਾਫ਼ ਸੁਥਰੇ ਪ੍ਰਸ਼ਾਸਨ ਦੀ ਦੇਣ ਦੀ ਇਹ ਇੱਕ ਇਹ ਇੱਕ ਲੋਕਾਂ ਨੂੰ ਬਲੈਕਮੇਲਿੰਗ ਕਰਨ ਵਾਲੀ ਗੱਲ ਆ ਵੀ ਇਹਨਾਂ ਨੂੰ ਇਹ ਬੱਸਾਂ ਚਲਾ ਰਹੇ ਆ ਇਹ ਬੱਸਾਂ ਚਲਾ ਕੇ ਸਾਡੇ ਰੋਡਵੇ ਨੂੰ ਜੜਾਏ ਬਹੁਤ ਸਾਰਾ ਘਾਟਾ ਪਾ ਰਿਆ ਜਿਹੜਾ ਕਿ ਅਸੀਂ ਇਹਨੂੰ ਸਹਿਣ ਨਹੀਂ ਕਰ ਸਕਦੇ ਔਰ ਨਹੀਂ ਕਰਨਾ ਚਾਹੀਦਾ ਸਾਨੂੰ ਠੀਕ ਹੈ ਅਗਲੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜਾ ਪੰਜਾਬ ਰੋਡ ਦੇ ਵਿੱਚ ਭ੍ਰਿਸ਼ਟਾਚਾਰ ਆ ਜਿਵੇਂ ਕਿ ਸਾਡੇ ਜਿੰਨੇ ਵੀ ਪੰਜਾਬ ਦੇ ਅੰਦਰ ਬੱਸ ਸਟੈਂਡ ਆ ਉਸ ਕਿਸੇ ਬੱਸ ਸਟੈਂਡ ਦੇ ਉੱਪਰ ਵੀ ਕੋਈ ਵੀ ਐਡਵਾਂਸ ਬੁੱਕਰ ਨਹੀਂਗਾ ਜਿਹੜਾ ਸਾਨੂੰ ਬਹੁਤ ਘਾਟਾ ਪੈ ਰਿਹਾ ਕਿਉਂਕਿ ਸਾਡੀਆਂ ਇਡੀਆਂ ਬੱਸਾਂ ਕਈ ਵਾਰੀ ਜਿਹੜੇ ਅੱਡਿਆਂ ਤੇ ਸਾਡੇ ਲੱਗੇ ਆ ਵਰਕਰ ਲੱਗੇ ਆ ਉਹਨਾਂ ਕੋਈ ਇੱਕ ਕਾਊਂਟਰ ਤੋਂ ਦੂਜੇ ਕਾਊਂਟਰ ਤੇ ਨਹੀਂ ਜਾ ਹੁੰਦਾ ਕਿਉਂਕਿ ਵਰਕਰਾਂ ਦੀ ਘਾਟ ਹੋਣ ਕਰਕੇ ਤੇ ਸਾਡੀਆਂ ਬੱਸਾਂ ਨੂੰ ਕਈ ਵਾਰੀ ਟਾਈਮ ਘੱਟ ਵੀ ਮਿਲ ਜਾਂਦਾ ਇਸ ਦਾ ਲਾਭ ਜਿਹੜਾ ਇਹ ਪ੍ਰਾਈਵੇਟ ਟਰੈਕਟਰ ਆ ਰਹੇ ਆ ਅਸੀਂ ਸਰਕਾਰ ਕੋਲ ਪੁਰਜੋਰ ਮੰਗ ਕਰਦੇ ਆ ਅੱਡਾ ਕੰਡੈਕਟਰ ਬੱਦ ਤੋਂ ਬਾਅਦ ਅੱਡਿਆਂ ਤੇ ਲਾ ਕੇ ਰੋਡਵੇ ਦੇ ਜਿਹੜੇ ਇਜ਼ਾਫੇ ਦੇ ਵਿੱਚ ਰੋਡਵੇ ਦੇ ਮੁਨਾਫੇ ਦੇ ਵਿੱਚ ਇਜ਼ਾਫਾ ਕੀਤਾ ਜਾਵੇ ਇੰਨਾ ਕੁਝ ਕਹਿੰਦਾ ਹੋਇਆ ਜੈਪੀ ਜੈਪਾ